solis ਹੀ ਕਿਉਂ ਚੁਣਿਆ? ਮੰਨ ਲਓ ਜੌਂਡੀਅਰ ਜਾਂ ਸਵਰਾਜ ਜਾਂ ਮੰਨ ਲਓ ਕਈ ਟਰੈਕਟਰਾਂ ਦੀ ਕੰਪਨੀ ਆ ਰਹੀ ਹੈ, ਸੋਨਾਲੀਕਾ ਵੀ ਆ ਰਹੀ ਹੈ ਇਦੋਂ ਪਹਿਲਾਂ, ਤੇ solis ਹੀ ਕਿਉਂ ਚੁਣਿਆ ਜੀ ਤੁਸੀਂ ਮੰਨ ਲਓ?
ਬਸ ਜੀ, ਮੈਂ ਤਾਂ ਲੋਕਾਂ ਕੋਲ ਪਹਿਲੇ ਸੁਣਿਆ ਸੀ, ਇੱਕ ਦੋ ਫਾਰਮਰਾਂ ਕੋਲ ਹੋਰ ਵੀ ਪੁੱਛਿਆ, ਉਹ ਕਹਿੰਦੇ ਜੀ ਇਹਦੀ ਐਵਰੇਜ ਸਹੀ ਹੈ ਤੇਲ ਦੀ, ਆਪਾਂ ਇਸ ਕਰਕੇ ਲਿਆ।
ਅੱਛਾ ਜੀ। ਅੱਛਾ ਜੀ।
ਹੁਣ ਮੇਰੇ ਕੋਲ ਪਹਿਲੇ ਹੈਗਾ ਸੀ ਹੋਰ ਟਰੈਕਟਰ, ਉਹ ਪੀਂਦਾ ਸੀ ਕਿੱਲੇ ਦਾ ਗਿਆਰਾਂ ਲੀਟਰ, ਇਹਨੇ ਪੀਤਾ ਹੁਣ ਸੱਤ ਲੀਟਰ।
ਹਾਂਜੀ। ਅੱਛਾ ਜੀ। ਸੱਤ ਲੀਟਰ, ਬਹੁਤ ਅੰਤਰ ਆ ਗਿਆ ਜੀ।
ਹਾਂ, ਕਿੱਥੇ ਜੀ ਮੈਂ ਪਹਿਲੇ ਗਿਆਰਾਂ ਡਰਮ ਬਾਲਦਾ ਸੀ, ਕਿੱਥੇ ਹੁਣ ਸੱਤ ਡਰਮ ਬਾਲੇ ਨੇ।
ਹਾਂ, ਬਹੁਤ ਅੰਤਰ ਆ ਗਿਆ, ਫਰਕ ਹੀ ਬੜਾ ਆ ਗਿਆ ਜੀ, ਬਹੁਤ ਅੰਤਰ ਆ ਗਿਆ ਜੀ ਉਹਦਾ।
ਫਰਕ ਨਹੀਂ ਹੈ ਜੀ? ਹਾਂ, ਬਹੁਤ ਫਰਕ ਪੈ ਗਿਆ ਜੀ। ਹੈਂ, ਹਾਂ, ਇਹੀ ਗੱਲ ਹੈ ਜੀ।
ਅੱਛਾ ਜੀ, ਤਾਂ ਇਹ ਮੰਨ ਲਓ ਚੁਣਿਆ ਟਰੈਕਟਰ ਹੈ ਨਾ।
ਹਾਂ ਹਾਂ, ਹਾਂਜੀ ਹਾਂਜੀ।
ਬਾਕੀ ਕੋਈ ਫੋਰ ਵੀਲ 'ਚ ਤੁਸੀਂ ਲਿਆ ਹੈ ਨਾ?
ਇਹ ਫੋਰ ਵੀਲ ਤਾਂ ਅਸੀਂ ਬਸ ਥੋੜਾ ਸ਼ੌਂਕ ਕਰਕੇ ਲਿਆ ਜੀ।
ਅੱਛਾ, ਸ਼ੌਂਕ ਕਰਕੇ ਫੋਰ ਵੀਲ ਲਿਆ, ਉਵੇਂ ਨਹੀਂ ਲਿਆ।
ਹਾਂ ਬਸ, ਹਾਂ, ਹੋਰ ਹੋਰ ਨਹੀਂ ਕੋਈ ਕੰਮ ਕੁਮ ਵਾਲੇ, ਆਪਣਾ ਜ਼ਿਆਦਾ ਸੁਪਰ ਸੀਡਰ ਦਾ, ਤੂੜੀ ਵਾਲੇ ਮਸ਼ੀਨ ਕਿਰਾਏ ਦਾ ਕੰਮ ਹੈ।
ਹਾਂ ਹਾਂ। ਅੱਛਾ, ਸੁਪਰ ਸੀਡਰ ਤੇ ਚਕੀਂਦਾ ਕਿੰਨਾ ਕੁ ਸੀ ਰੇਟ ਅੱਗੋਂ?
ਹਾਂ, ਨਾ ਇਹ ਨਹੀਂ ਚਕਿੰਦਾ ਸੀ। ਨਹੀਂ, ਹਾਂ, ਅੱਠ ਫੁੱਟ ਅੱਠ ਫੁੱਟਾ ਸੁਪਰ ਸੀਡਰ ਸੀ,
ਚਕੀਂਦਾ ਹੀ ਨਹੀਂ ਸੀ। ਕਿੰਨੇ ਫੁੱਟਾ ਸੁਪਰ ਸੀਡਰ? ਅੱਛਾ, ਕਿਹੜੀ ਕੰਪਨੀ ਦਾ ਸੀ?
ਮੈਸੀਓ ਕੰਪਨੀ ਦਾ ਜੀ।
ਹਾਂ, ਮੈਸ਼ੀਓ ਕੰਪਨੀ ਦਾ ਸੀ।
ਹਾਂ
ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਅੱਜ ਆਪਾਂ ਖੜੇ ਹਾਂ ਇੱਕ ਕਿਸਾਨ ਫਾਰਮਰ ਦੇ ਘਰੇ, solis ਦੀ ਰਿਵਿਊ ਲੈਂਦੇ ਹਾਂ ਵੀ ਕਿਵੇਂ ਆ ਚੱਲਣ 'ਚ। ਆਪਾਂ ਕੰਪਨੀ 'ਚੋਂ ਹਮੇਸ਼ਾ ਰਿਵਿਊ ਲੈ ਲੈਂਦੇ ਹਾਂ ਵੀ ਆਹ ਫੀਚਰ ਨੇ, ਉਹ ਨੇ, ਹਨਾ, ਵੀ ਕਿਸਾਨ ਨੂੰ ਕਿਵੇਂ ਲੱਗਾ ਚਲਾ ਕੇ, ਉਹ ਅੱਜ ਆਪਾਂ ਨੂੰ ਪਤਾ ਲੱਗੇਗਾ। ਕਿਰਾਏ ਤੇ ਕਿੰਨੇ ਘੰਟੇ ਚਲਾਇਆ, ਕੀ ਕੰਮ ਕਰਦਾ। ਸੰਤਾ ਸਤਵੰਜਾ ਚੌਵੀ ਮਾਡਲ ਹੈ ਜੀ, ਸੱਠ ਐਚ ਪੀ ਦੇ ਵਿੱਚ ਹੈ। ਤੇ ਬਾਈ ਨਾਲ ਕਰਦੇ ਹਾਂ ਗੱਲਬਾਤ, ਪਹਿਲਾਂ ਪੁੱਛਦੇ ਹਾਂ ਬਾਈ ਨੂੰ ਖੜੇ ਕਿੱਥੇ ਆ ਤੇ ਬਾਕੀ ਆਪਾਂ ਪੂਰੀ ਡਿਟੇਲ ਲੈਂਦੇ ਹਾਂ। ਹਾਂਜੀ ਬਾਈ, ਆਪਾਂ ਕਿੱਥੇ ਖੜੇ ਹਾਂ ਮੌਕੇ ਤੇ, ਤੁਸੀਂ ਸਾਨੂੰ ਇਹ ਦੱਸੋ।
ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਪਿੰਡ ਅਲੀ ਸਦਰ ਹੈ ਜੀ, ਜ਼ਿਲ੍ਹਾ ਤਹਿਸੀਲ ਫਤਿਹਾਬਾਦ ਹੈ ਜੀ, ਬੱਸ ਸਟੈਂਡ ਤੇ ਆਪਣਾ ਘਰ ਹੈ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ। ਹਾਂਜੀ। ਅੱਛਾ, ਤੇ ਇਹ ਕਾਹਦੇ ਤੇ ਚਲਾਇਆ ਜੀ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ।
ਹਾਂਜੀ, ਤੇ ਇਹ ਆਪਾਂ ਸਿੱਧਾ ਜੀ ਸੁਪਰ ਸੀਡਰ ਤੇ ਚਲਾਇਆ ਜੀ ਲਿਆ ਕੇ।
ਅੱਛਾ, ਸੁਪਰ ਸੀਡਰ ਤੇ ਚਲਾਇਆ ਜੀ।
ਹਾਂਜੀ ਹਾਂਜੀ।
ਅੱਛਾ, ਤੇ ਕਿੰਨੇ ਘੰਟੇ ਸੁਪਰ ਸੀਡਰ ਤੇ ਚਲਾਤਾ ਤੇ ਕੀ ਐਵਰੇਜ ਆਈ ਹੈ ਜੀ?
ਹਾਂ, ਆਪਾਂ ਜੀ ਇਹਦੇ ਘੰਟੇ ਤਿੰਨ ਸੌ ਘੰਟੇ ਚੱਲ ਗਿਆ, ਸਿੱਧਾ ਲਿਆ ਸੁਪਰ ਸੀਡਰ ਤੇ ਚਲਾਇਆ ਜੀ।
ਅੱਛਾ ਜੀ, ਤਿੰਨ ਸੌ ਘੰਟਾ ਸੁਪਰ ਸੀਡਰ ਤੇ ਚਲਾਤਾ।
ਹਾਂ ਹਾਂ, ਇਹ ਇਹਨੇ ਯਾਨੀ ਕਿ ਕਿੱਲੇ ਦੀ ਸੱਤ ਕੁ ਲੀਟਰ ਐਵਰੇਜ ਦਿੱਤੀ ਹੈ।
ਤੇ ਘੰਟੇ ਦੀ ਜੀ?
ਘੰਟੇ ਦੀ ਨਹੀਂ ਲਾਈ ਜੀ, ਕਿੱਲੇ ਦੀ ਲਾਈ ਹੈ, ਕਿਉਂ ਕਿੱਲੇ ਤੇ ਘੰਟੇ ਤੋਂ ਉੱਤੇ ਹੀ ਲੱਗ ਜਾਂਦਾ ਲਗਭਗ ਟਾਈਮ।
ਅੱਛਾ ਅੱਛਾ, ਹਾਈ ਲੋ ਮੀਡੀਅਮ ਹੈ, ਹੈ ਨਾ?
ਹਾਂਜੀ ਹਾਂਜੀ, ਹਾਈ ਲੋ ਮੀਡੀਅਮ ਹੈ।
ਤੇ ਲਿਫਟ ਦੀ ਸੈਂਸਿੰਗ ਕਿਵੇਂ ਲੱਗੀ ਜੀ? ਮੰਨ ਲਓ ਲਿਫਟ ਕਿਵੇਂ ਕੰਮ ਕਰਦੀ ਜੀ?
ਨਹੀਂ ਜੀ, ਵਧੀਆ, ਲਿਫਟ ਲੁਫਟ ਸਹੀ ਹੈ।
ਬਾਕੀ ਟਰੈਕਟਰ ਨਾਲੋਂ ਕਿਵੇਂ ਆ ਜੀ, ਪੂਰਾ ਕੰਮ ਕਰਦੀ?
ਹਾਂ, ਨਹੀਂ ਠੀਕ, ਹਾਂ ਪੂਰਾ ਜੀ ਵਧੀਆ। ਹਾਂ
ਅੱਛਾ, ਤੇ ਤੁਸੀਂ solis ਹੀ ਕਿਉਂ ਚੁਣਿਆ? ਮੰਨ ਲਓ ਜੌਂਡੀਅਰ ਜਾਂ ਸਵਰਾਜ ਜਾਂ ਮੰਨ ਲਓ ਕਈ ਟਰੈਕਟਰਾਂ ਦੀ ਕੰਪਨੀ ਆ ਰਹੀ ਹੈ, ਸੋਨਾਲੀਕਾ ਵੀ ਆ ਰਹੀ ਹੈ ਇਦੋਂ ਪਹਿਲਾਂ, ਤੇ solis ਹੀ ਕਿਉਂ ਚੁਣਿਆ ਜੀ ਤੁਸੀਂ ਮੰਨ ਲਓ?
ਬਸ ਜੀ, ਮੈਂ ਤਾਂ ਲੋਕਾਂ ਕੋਲ ਪਹਿਲੇ ਸੁਣਿਆ ਸੀ, ਇੱਕ ਦੋ ਫਾਰਮਰਾਂ ਕੋਲ ਹੋਰ ਵੀ ਪੁੱਛਿਆ, ਉਹ ਕਹਿੰਦੇ ਜੀ ਇਹਦੀ ਐਵਰੇਜ ਸਹੀ ਹੈ ਤੇਲ ਦੀ, ਆਪਾਂ ਇਸ ਕਰਕੇ ਲਿਆ।
ਅੱਛਾ ਜੀ। ਅੱਛਾ ਜੀ।
ਹੁਣ ਮੇਰੇ ਕੋਲ ਪਹਿਲੇ ਹੈਗਾ ਸੀ ਹੋਰ ਟਰੈਕਟਰ, ਉਹ ਪੀਂਦਾ ਸੀ ਕਿੱਲੇ ਦਾ ਗਿਆਰਾਂ ਲੀਟਰ, ਇਹਨੇ ਪੀਤਾ ਹੁਣ ਸੱਤ ਲੀਟਰ।
ਹਾਂਜੀ। ਅੱਛਾ ਜੀ। ਸੱਤ ਲੀਟਰ, ਬਹੁਤ ਅੰਤਰ ਆ ਗਿਆ ਜੀ।
ਹਾਂ, ਕਿੱਥੇ ਜੀ ਮੈਂ ਪਹਿਲੇ ਗਿਆਰਾਂ ਡਰਮ ਬਾਲਦਾ ਸੀ, ਕਿੱਥੇ ਹੁਣ ਸੱਤ ਡਰਮ ਬਾਲੇ ਨੇ।
ਹਾਂ, ਬਹੁਤ ਅੰਤਰ ਆ ਗਿਆ, ਫਰਕ ਹੀ ਬੜਾ ਆ ਗਿਆ ਜੀ, ਬਹੁਤ ਅੰਤਰ ਆ ਗਿਆ ਜੀ ਉਹਦਾ।
ਫਰਕ ਨਹੀਂ ਹੈ ਜੀ? ਹਾਂ, ਬਹੁਤ ਫਰਕ ਪੈ ਗਿਆ ਜੀ। ਹੈਂ, ਹਾਂ, ਇਹੀ ਗੱਲ ਹੈ ਜੀ।
ਅੱਛਾ ਜੀ, ਤਾਂ ਇਹ ਮੰਨ ਲਓ ਚੁਣਿਆ ਟਰੈਕਟਰ ਹੈ ਨਾ।
ਹਾਂ ਹਾਂ, ਹਾਂਜੀ ਹਾਂਜੀ।
ਬਾਕੀ ਕੋਈ ਫੋਰ ਵੀਲ 'ਚ ਤੁਸੀਂ ਲਿਆ ਹੈ ਨਾ?
ਇਹ ਫੋਰ ਵੀਲ ਤਾਂ ਅਸੀਂ ਬਸ ਥੋੜਾ ਸ਼ੌਂਕ ਕਰਕੇ ਲਿਆ ਜੀ।
ਅੱਛਾ, ਸ਼ੌਂਕ ਕਰਕੇ ਫੋਰ ਵੀਲ ਲਿਆ, ਉਵੇਂ ਨਹੀਂ ਲਿਆ।
ਹਾਂ ਬਸ, ਹਾਂ, ਹੋਰ ਹੋਰ ਨਹੀਂ ਕੋਈ ਕੰਮ ਕੁਮ ਵਾਲੇ, ਆਪਣਾ ਜ਼ਿਆਦਾ ਸੁਪਰ ਸੀਡਰ ਦਾ, ਤੂੜੀ ਵਾਲੇ ਮਸ਼ੀਨ ਕਿਰਾਏ ਦਾ ਕੰਮ ਹੈ।
ਹਾਂ ਹਾਂ।
ਹਾਂ,
ਅੱਛਾ, ਸੁਪਰ ਸੀਡਰ ਤੇ ਚਕੀਂਦਾ ਕਿੰਨਾ ਕੁ ਸੀ ਰੇਟ ਅੱਗੋਂ?
ਨਾ ਇਹ ਨਹੀਂ ਚਕਿੰਦਾ ਸੀ। ਨਹੀਂ, ਹਾਂ, ਅੱਠ ਫੁੱਟ ਅੱਠ ਫੁੱਟਾ ਸੁਪਰ ਸੀਡਰ ਸੀ,
ਚਕੀਂਦਾ ਹੀ ਨਹੀਂ ਸੀ। ਕਿੰਨੇ ਫੁੱਟਾ ਸੁਪਰ ਸੀਡਰ? ਅੱਛਾ, ਕਿਹੜੀ ਕੰਪਨੀ ਦਾ ਸੀ?
ਮੈਸੀਓ ਕੰਪਨੀ ਦਾ ਜੀ।
ਹਾਂ, ਮੈਸ਼ੀਓ ਕੰਪਨੀ ਦਾ ਸੀ।
ਹਾਂ ਹਾਂਜੀ।
ਠੀਕ ਹੈ ਜੀ। ਤੇ ਆਪਣਾ ਸਟਾਰਟ ਕਰਿਆ ਜੀ, ਆਵਾਜ਼ ਸੁਣੀਏ ਤੇ ਇੱਕ ਦੇਖੀਏ ਆਵਾਜ਼ ਕਿਵੇਂ ਟਰੈਕਟਰ ਦੀ।
ਹੂੰ,
ਆਵਾਜ਼ ਚਲਾਉਣੇ ਆ ਤਾਂ ਟਰੈਕਟਰ ਦੀ ਕਿਵੇਂ ਆ। ਤੇ ਰੇਸ ਕਰੇ ਧੂੰਆਂ ਵਗੈਰਾ ਤਾਂ ਹੈ ਨਹੀਂ ਜਾਣੀ ਹੈ ਨਾ।
ਉੱਤੇ ਕੋਈ ਵਾਈਬ੍ਰੇਸ਼ਨ ਨਹੀਂ, ਕੋਈ ਲੈਣੀ ਨਹੀਂ ਦੇਣੀ ਨਹੀਂ ਜੀ।
ਅੱਛਾ ਜੀ, ਵਾਈਬ੍ਰੇਸ਼ਨ ਵੀ ਨਹੀਂ ਹੈਗੀ।
ਹਾਂ,
ਆਹ ਖੋਲੀ ਬਈ ਵੀਰੇ, ਆਹ ਖੋਲੀ, ਬੋਨਟ ਖੋਲਿਆ ਜੀ, ਦੇਖੀਏ।
ਖੋਲ ਦਿਓ।
ਅੱਛਾ, ਨਾਨ ਟਰਬੋ ਆਉਂਦਾ ਨਾ ਟਰੈਕਟਰ ਸੱਠ ਐਚ ਪੀ ਦੇ ਵਿੱਚ, ਇਹ ਇਕੱਲਾ ਨਾਨ ਟਰਬੋ ਹੈ ਇਹ।
ਹਾਂ, ਨੌ ਨੌ ਟਰਬੋ ਇਹ ਹੀ ਆਉਂਦਾ ਹੈ।
ਹਾਂ ਠੀਕ,
ਐਸੇ ਕੀ ਆਉਂਦਾ ਨੇ, ਬਾਕੀ ਦੂਜੇ ਆਉਣ ਲਾ ਕੇ ਸੀਆਰਡੀ ਵਿੱਚ।
ਡਬਲ ਜੈਕ ਦੇ ਤਾਂ ਅੰਦਰ ਬਈ ਆ ਸ਼ੋਅ ਨੂੰ ਜਿਹੜਾ ਖੁੱਲਣ ਵਾਸਤੇ, ਠੀਕ ਹੈ।
ਹਾਂ ਹਾਂ
ਤੇ ਆਹ ਦੇਖ ਸਕਦੇ ਜੀ, ਜਿਹੜੀ ਹੈ ਆਪਣੀ ਪੱਟੀ ਅੰਦਰ ਆ ਗਈ, ਢੋਲਕੀ ਅੰਦਰ ਆ ਗਈ, ਠੀਕ ਹੈ ਮੇਨ।
ਹਾਂ, ਰੈਗੂਲੇਟਰ ਇੱਧਰ ਆ ਗਿਆ, ਟ- ਇੱਧਰ ਬੈਟਰੀ ਇੱਧਰ ਦੇ ਦਿੱਤੀ।
ਤੇ ਆ ਇਹਦਾ ਰੈਡੀਏਟਰ, ਠੀਕ ਹੈ ਜੀ। ਫਰੰਟ ਤੇ ਜਾਲੀ ਲੱਗੀ ਹੋਈ ਹੈ, ਪਹਿਲੀ ਗੱਲ ਆ।
ਹਾਂ।
ਸੁੱਕਾ ਏਅਰ, ਡਰਾਈ ਏਅਰ ਕਲੀਨਰ ਆ ਗਿਆ। ਤੇ ਅਗਲੇ ਬੰਨੇ ਕਰਾਰੋ ਆ ਗਿਆ, ਬੈਕ ਸਾਈਡ ਵੀ ਕਰਾਰੋ ਹਿੱਸਾ ਆ ਗਿਆ, ਠੀਕ ਹੈ ਜੀ ਇਹਦੇ। ਤੇ ਦੋਨੇ ਕਰਾਰੋ ਚੀਜ਼ਾਂ ਆ ਗਈਆਂ। ਅਗਲੇ ਬੰਨੇ ਸੋਇਲਸ ਦਾ ਇੰਜਨ ਆ ਗਿਆ ਜਿਹੜਾ ਮੇਨ ਹੈ। ਬੰਦ ਕਰ ਦਿਓ ਜੀ। ਅੱਛਾ, ਟਰਬੋ ਤੇ ਨਾਨ ਟਰਬੋ ਤੁਹਾਨੂੰ ਕੋਈ ਐ ਨਹੀਂ ਸੀ ਹੈਗਾ ਵੀ ਟਰਬੋ ਲਈਏ ਜਾਂ ਨਾਨ ਟਰਬੋ ਲਈਏ,
ਹਾਂ, ਨਹੀਂ ਨਹੀਂ, ਆਪਾਂ ਨੂੰ ਉਹ ਨਹੀਂ ਹੈਗਾ ਜੀ।
ਉਹ ਨਹੀਂ ਸੀ ਹੈਗਾ, ਠੀਕ ਹੈ।
ਹਾਂ,
ਤੇ ਬਾਕੀ ਹੁਣ ਤੁਸੀਂ ਇਹ ਤੋਂ ਬਾਅਦ ਕਿਹੜੇ ਕਿਰਾਏ ਤੇ ਕੰਮ ਤੇ ਚਲਾਉਣਾ ਜੀ ਆਪ?
ਹੁਣ ਤਾਂ ਤੂੜੀ ਵਾਲੀ ਮਸ਼ੀਨ ਤੇ ਚੱਲੂਗਾ ਜੀ, ਜਾਂ ਕਿਰਾਏ ਕੰਪਿਊਟਰ ਕਿਰਾਏ ਤੇ।
ਅੱਛਾ ਹੁਣ ਤੂੰ, ਅੱਛਾ ਕੰਪਿਊਟਰ ਕਿਰਾਏ ਤੇ ਮੰਨ, ਅੱਛਾ ਮੰਨ ਲਓ ਕਿਰਾਏ ਵਾਲੇ ਵਾਸਤੇ ਕਿਵੇਂ ਰਹੇਗਾ ਜੀ ਟਰੈਕਟਰ ਜੇ ਕੋਈ ਲੈਂਦਾ?
ਹਾਂ, ਪਹਿਲੀ ਗੱਲ ਤਾਂ ਕੰਪਿਊਟਰ ਕਿਰਾਏ ਤੇ ਚੱਲੂਗਾ। ਬਹੁਤ ਕਿਰਾਏ ਵਾਲੇ ਵਾਸਤੇ ਸਾਰਿਆਂ ਤੋਂ ਵਧੀਆ ਟਰੈਕਟਰ ਹੀ ਹੈ ਜੀ।
ਅੱਛਾ, ਸਾਰਿਆਂ ਨਾਲੋਂ ਵਧੀਆ ਟਰੈਕਟਰ ਇਹੀ ਆ, ਹੋਰ ਕੋਈ ਨਹੀਂ।
ਹਾਂ ਹਾਂ, ਤੇਲ ਦੀ ਐਵਰੇਜ ਬਹੁਤ ਵਧੀਆ ਹੈ।
ਅੱਛਾ ਜੀ,
ਹੁਣ ਜੀ ਮੈਂ ਜਿੱਥੇ ਪਹਿਲੇ ਗਿਆਰਾਂ ਡਰਮ ਬਾਲਦਾ ਸੀ ਦੋ ਸੌ ਕਿੱਲਿਆਂ ਤੇ, ਐਤਕੀ ਸੱਤ ਡਰਮ ਬਲੇ ਨੇ।
ਹਾਂਜੀ। ਅੱਛਾ, ਕਿੰਨ
ਚਾਰ ਡਰਮਾਂ ਦਾ ਸਿੱਧਾ ਫਰਕ ਪੈ ਗਿਆ। ਤੁਸੀਂ ਆਪ ਹਿਸਾਬ ਲਾ ਲਓ ਚਾਰ ਡਰਮਾਂ ਦੇ ਕਿੰਨੇ ਪੈਸੇ ਬਣਨਗੇ।
ਮੰਨ ਲਓ ਬਾਈ ਬਾਈ ਹਜ਼ਾਰ ਦਾ ਵੀ ਪਿਆ ਤੇ ਕਿੰਨ।
ਹਾਂ, ਹਿਸਾਬ ਲਾ ਲਓ ਕਿੰਨੇ ਡਰਮ ਬਣਨਗੇ।
ਹਾਂ, ਤੇ ਆਪਣਾ ਕੀ ਕਹਿੰਦੇ ਨੇ ਜੀ, ਜੇ ਮੰਨ ਕੇ ਚੱਲੋ ਇਹਦੀ ਸਪੀਡ ਸਪੂਡ ਕਿੰਨੇ ਦੀ ਹੈ ਜੇ ਰੋਡ ਤੇ ਭਜਾਈਏ, ਕਿਵੇਂ ਹੈ ਜੀ ਰੋਡ ਵਾਸਤੇ?
ਹਾਂ, ਰੋਡ ਤੇ ਵੀ ਠੀਕ ਹੈ ਜੀ, ਤੇਲ ਦੀ ਐਵਰੇਜ ਵੀ ਠੀਕ ਹੈ ਰੋਡ ਤੇ। ਰੋਡ ਤੇ ਚਾਲੀ ਪੰਤਾਲੀ ਦੀ ਸਪੀਡ ਹੈ ਇਹਦੀ।
ਠੀਕ ਹੈ ਜੀ, ਚਾਲੀ ਪੰਤਾਲੀ ਦੀ ਸਪੀਡ ਰੋਡ ਤੇ ਹੈਗੀ ਆ ਮੰਨ ਲਓ ਪੰਤਾਲੀ ਦੀ।
ਹਾਂ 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 ਹਾਂ
ਤੇ ਸ਼ੋ ਕਰ ਦੋ ਥੱਲੇ ਚਲੋ। ਤੇ ਬਾਕੀ ਇਹਦੀ ਟੈਂਕ ਟੈਂਕੀ ਕਿੰਨੇ ਲੀਟਰ ਦੀ ਹੈ ਜੀ?
ਘਰ ਦੇ ਵਿੱਚ ਟੈਂਕੀ ਪੈਂਹਠ ਲੀਟਰ ਦੀ।
ਪੈਂਹਠ ਲੀਟਰ ਦੀ। ਲਿਫਟ ਕਪੈਸਿਟੀ ਜਿਹੜੀ ਕੰਪਨੀ ਕਹਿੰਦੀ ਹੈ ਜੀ, ਉਹ ਕਿੰਨਾ ਤੱਕ ਚੁੱਕ ਲੈਂਦਾ ਜੀ ਇਹ ਰੇਟ?
ਇਹ ਤਾਂ ਯਾਨੀ ਕਿ ਕੰਪਨੀ ਦਾ ਬ- ਪਤਾ ਨਹੀਂ ਬਾਈ ਕੁਇੰਟਲ ਦੇ ਕਰੀਬ ਦੱਸਦੇ, ਬਾਈ ਟਨ ਕੁਇੰਟਲ ਹੁੰਦਾ, ਕੀ ਹੁੰਦਾ ਇਹ ਆਪਾਂ ਨੂੰ ਨਹੀਂ ਇੰਨਾ ਪਤਾ।
ਬਾਈ, ਠੀਕ ਹੈ, ਹਾਂਜੀ ਹਾਂਜੀ। ਤੇ ਟਾਇਰ ਤੁਸੀਂ ਸੋਲਾਂ ਦੇ ਲਏ, ਆਪਦੀ ਮਰਜ਼ੀ ਨਾਲ ਲਏ ਕਿ ਕੰਪਨੀ ਵੱਲੋਂ?
ਹਾਂ ਹਾਂ, ਨਹੀਂ, ਇਹ ਕੰਪਨੀ ਦੇ ਨਾਲ ਹੀ ਦੇ ਆਏ ਨੇ ਜਿਹੜੇ ਟਾਇਰ ਟੂਰ ਆਏ ਨਾ, ਐਮ ਆਰ ਐਫ ਦੇ ਟਾਇਰ ਹੈਗੇ ਨੇ।
ਅੱਛਾ ਜੀ, ਸੋਲਾਂ ਮੈਨੂੰ ਸੋਲਾਂ ਨੌ ਅਠਾਈ ਦੇ ਟਾਇਰ ਹੈ ਨਾ ਜੀ।
ਸਾਰੀ ਜਿਹੜੀ ਚੀਜ਼ ਐਵੇਂ ਕਿ ਹਾਂ ਹਾਂ ਹਾਂ
ਤੇ ਆ ਫਰੰਟ ਦਾ ਹੈਗਾ ਇਹਦਾ ਸੋਲਾਂ ਨੌ ਅਠਾਈ, ਤੇ ਇਹ ਹੈਗਾ ਸਾਈਜ਼ ਚ ਨੌ ਪੰਜ ਚੌਵੀ, ਠੀਕ ਹੈ ਜੀ, ਨੌ ਪੰਜ ਚੌਵੀ।
ਹਾਂ, ਇਹ ਹੈਗਾ ਪਤਾ ਨਹੀਂ। ਹਾਂ ਹਾਂ,
ਫਰੰਟ ਤੇ weight ਇਹ ਕੰਪਨੀ ਵੱਲੋਂ ਆਇਆ ਸੀ ਕਿ ਜੀ ਆਪ ਲਵਾਇਆ?
ਇਹ ਯਾਨੀ ਕਿ ਦੋ ਮਾਡਲ ਆਉਂਦੇ ਨੇ ਇਹਦੇ ਚ।
ਅੱਛਾ ਜੀ,
ਇੱਕ ਤਾਂ ਜਿਹੜਾ ਸਾਦਾ ਹੋਊਗਾ ਉਹਦੇ ਚ weight ਤੇ ਉਹ ਛਤਰੀ ਨਹੀਂ ਹੋਵੇਗੀ।
ਅੱਛਾ, ਛਤਰੀ ਨਹੀਂ ਹੋਏਗੀ,
ਹਾਂ, ਤੇ ਇੱਕ ਵਿੱਚ weight ਤੇ ਯਾਨੀ ਕਿ ਛਤਰੀ ਆਵੇਗੀ, ਉਹ ਥੋੜਾ ਜਿਹਾ ਫਰਕ ਹੈ, ਰੇਟ ਦਾ ਵੀ ਫਰਕ ਹੈ।
ਠੀਕ ਹੈ ਜੀ। ਤੇ ਰੇਟ ਦਾ ਫਰਕ ਹੈ ਜੀ ਉਹਦੇ ਵਿੱਚ, ਠੀਕ ਹੈ।
ਹਾਂ ਹਾਂ, ਦੋ ਇੱਕ ਦੋ ਆਈਟਮਾਂ ਦਾ ਹੋਰ ਵੀ ਮਾੜਾ ਮੋਟਾ ਜਿਹਾ ਹੈਂਡੀਕੈਪ।
ਤੇ ਇਹ ਤੁਸੀਂ ਫਿਰ ਕਿੰਨੇ ਦਾ ਪੈ ਗਿਆ ਸੀ ਤੁਹਾਨੂੰ ਕੁੱਲ ਮਿਲਾ ਕੇ, ਕਿੰਨੇ ਖਰਚੇ 'ਚ ਪੈ ਗਿਆ ਸੀ?
ਇਹ ਆਪਾਂ ਨੂੰ ਜੀ ਬਾਰਾਂ ਬੋਰਾਂ ਦੇ ਕਰੀਬ ਪੈ ਗਿਆ ਜੀ।
ਬਾਰਾਂ ਦੇ ਕਰੀਬ ਪੈ ਗਿਆ ਜੀ।
ਹਾਂਜੀ।
ਠੀਕ ਹੈ ਜੀ, ਬਾਰਾਂ ਦੇ ਘਰਾਂ 'ਚ ਸੱਠ ਐਚ ਪੀ ਦਾ ਪੈ ਗਿਆ।
ਹਾਂ ਹਾਂ
ਠੀਕ ਹੈ, ਤੇ ਇਸ ਤਰੀਕੇ ਦਾ ਜਿਵੇਂ ਮੰਨ ਲਓ ਮੀਟਰ ਟੱਚ ਹੁੰਦਾ ਹੈ ਨਾ, ਠੀਕ ਹੈ ਜੀ।
ਹਾਂ
ਹੁਣ ਤੁਹਾਨੂੰ ਚਲਾ ਕੇ ਵਿਖਾਉਣੇ ਮੀਟਰ। ਐਵੇਂ ਦੇ ਮੀਟਰ ਦੇ ਕੁਝ ਡਿਜ਼ਾਈਨ ਕੀਤੇ ਹੋਏ ਨੇ ਕੰਪਨੀ ਨੇ। ਸਰ ਨਾ ਤੁਸੀਂ ਕਹਿੰਦੇ ਜੀ ਇੱਕ ਵਾਈਬ੍ਰੇਸ਼ਨ ਨਹੀਂ ਹੈਗੀ ਹੈ ਨਾ ਟਰੈਕਟਰ ਦੀ, ਵਾਈਬ੍ਰੇਸ਼ਨ ਕਿਵੇਂ ਮੰਨ ਕੇ ਚਲੋ ਜਮਾਂ ਨਹੀਂ ਗੀ?
ਹਾਂ ਹਾਂ ਉੱਤੇ ਐਂ ਦਮਾਂ ਧੜਕਦਾ ਰਹੋ, ਸਟਾਰਟ ਕਰਕੇ ਵੇਖੋ ਜੇ ਅਗਰ ਪਤਾ ਲੱਗਦਾ ਹੋਵੇ ਤਾਂ, ਨਹੀਂ ਤਾਂ ਉਹ ਹੀ ਹਿੱਲੀ ਜਾਂਦੀ ਹੁੰਦੀ ਸਾਰੀ।
ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ
ਮੰਨ ਕੇ ਚਲੋ ਸਟਾਰਟ ਕਰ ਲੈਂਦੇ ਆਪਾਂ ਦੁਬਾਰਾ ਫਿਰ। ਆ ਵੇਖੋ, ਇਹ ਵਾਈਬ੍ਰੇਸ਼ਨ ਨਹੀਂ ਹੈਗੀ। ਆਪਾਂ ਰੱਖ ਕੇ ਵੇਖ ਲਓ ਤੁਸੀਂ, ਜਮਾਂ ਵਾਈਬ੍ਰੇਸ਼ਨ ਨਹੀਂ ਹੈਗੀ ਟਰੈਕਟਰ ਦੀ, ਜਮਾਂ ਵੀ ਜੇ ਕੀ ਵਾਈਬ੍ਰੇਸ਼ਨ ਹੈਗੀ ਆ। ਤੇ ਜਿਹੜੇ ਇਹਦੇ ਸੋਲਾਂ ਸੌ ਆਰਪੀਐਮ ਹੈ, ਉਹ ਜਿਹੜੇ ਪੰਜ ਸੌ ਚਾਲੀ ਆਰਪੀਐਮ ਮੈਨੂੰ ਲੱਗਦਾ ਸੋਲਾਂ ਸੌ ਤੇ ਪੂਰੇ ਹੋ ਜਾਂਦੇ ਆ। ਠੀਕ ਹੈ, ਤੇ ਬਾਕੀ ਹੋਰ ਪੁੱਛ ਲੈਣੇ ਜੇ ਕੋਈ ਕੁਐਸਚਨ ਹੈਗਾ ਨਾ। ਬਾਕੀ ਤੁਸੀਂ ਦੱਸੋ ਜੇ ਕਿਸੇ ਨੇ ਵੀਰ ਭਰਾ ਨੇ ਲੈਣਾ, ਕੋਈ ਉਹੋ ਜਿਹੀ ਗੱਲ ਤਾਂ ਨਹੀਂ ਨਾ ਹੈਗੀ?
ਨਾ ਨਾ ਜੀ ਨਾ, ਕੋਈ ਦਿੱਕਤ ਨਹੀਂ, ਵਧੀਆ ਹੈ।
ਅੱਛਾ ਜੀ,
ਆਪਾਂ ਕਹਿੰਦੇ ਕਿਰਾਏ ਵਾਲੇ ਵਾਸਤੇ ਤਾਂ ਸਾਰੇ ਤੋਂ ਵਧੀਆ ਟਰੈਕਟਰ ਹੀ ਹੈ ਜੀ।
ਸਾਰਿਆਂ ਨਾਲੋਂ ਵਧੀਆ ਇਹੀ ਟਰੈਕਟਰ ਹੈ।
ਹਾਂ ਹਾਂ
ਠੀਕ ਹੈ ਜੀ, ਜਿਹੜੇ ਲੋਕ ਲੈ ਰਹੇ ਨਿਊ ਹੋਲੈਂਡ ਜਾਂ।
ਕਿਉਂ ਜੇ ਜਦੋਂ ਆਪਾਂ ਕੋਈ ਵੀ ਜ਼ਮੀਨ ਖੇਤੀ ਵਿੱਚ ਬਿਜਾਈ ਕਰਦੇ ਆਂ, ਲੀਟਰ ਦੋ ਲੀਟਰ ਦੀ ਐਵਰੇਜ ਦਾ ਫਰਕ ਪਊਗਾ ਤੇ ਆਟੋਮੈਟਿਕ ਉਹਨੂੰ ਬਚਤ ਜ਼ਿਆਦਾ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ, ਤੇ ਉਹਨੇ ਹਾਂ ਜਿਹਨੇ ਆਪਦਾ ਖੇਤ ਦਾ ਕਰਨਾ ਉਹ ਥੋੜੀ ਵੇਖਦਾ ਵੀ ਐਵਰੇਜ ਕਿੰਨੀ ਦਿੰਦਾ ਨਹੀਂ ਦਿੰਦਾ, ਕੋਈ ਦਿੱਕਤ ਨਹੀਂ ਹੁੰਦਾ।
ਹਾਂ, ਬਚਤ ਹੋਏਗੀ ਤੇ ਉਹੀ ਬਚਣਾ ਜੀ।
ਕਿਉਂ ਆਪਾਂ ਕਰਨਾ ਕਿਰਾਏ ਤੇ, ਕਿਰਾਏ ਤੇ ਕਰਨਾ, ਆਪਾਂ ਇਹ ਚੀਜ਼ ਵੇਖ ਕੇ ਲਿਆਣਾ ਹੁੰਦਾ, ਆਪਾਂ ਇਹ ਚੀਜ਼ ਵੇਖ ਕੇ ਲਿਆਂਦਾ।
ਹਾਂਜੀ, ਉਹਨੂੰ ਤਾਂ ਕੀ ਦਿੱਕਤ ਹੈ। ਅੱਛਾ ਜੀ, ਠੀਕ ਹੈ ਜੀ।
ਨਾਲੇ ਚੀਜ਼ ਹੋਰ ਵੀ ਹੈਗਾ ਉੱਥੇ, ਭਾਵੇਂ ਜਿੰਨਾ ਮਰਜ਼ੀ ਦੱਬੀ ਰੱਖੋ ਤੇ ਮਤਲਬ ਨਹੀਂ ਦੱਬਣ ਦਾ ਟਰੈਕਟਰ ਦਾ।
ਹਾਂ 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 ਹਾਂਜੀ ਹਾਂਜੀ ਹਾਂਜੀ
ਆ ਤੁਸੀਂ ਕਢਾਇਆ ਹੈ ਫਤਿਹਾਬਾਦ ਏਜੰਸੀ ਚੋਂ ਹੀ ਹੈ ਨਾ? ਠੀਕ ਹੈ ਜੀ। ਬਾਕੀ ਮਗਰ ਵੇਟ ਕੰਪਨੀ ਵੱਲੋਂ ਹੀ ਜਿਹੜੇ ਆਏ ਨੇ, ਹੋਰ ਤੁਸੀਂ ਐਕਸਟਰਾ weight ਵੀ ਨਹੀਂ ਪਾਇਆ,
ਹਾਂ, ਸਾਰਾ ਕੁਝ ਨਾਲ ਦਾ ਹੀ ਆਪ ਆਪਾਂ ਤਾਂ ਥੋੜਾ ਬਹੁਤਾ ਲਾਈਟਾਂ ਲੁੱਟਾਂ ਤੇ ਆ ਲਾਇਆ ਹੈ, ਬਾਕੀ ਹੋਰ ਹਾਂ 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 ਅੱਛਾ ਹਾਂ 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 ਹਾਂ
ਐਂਪ ਵਗੈਰਾ ਲਾਤਾ ਨਾ। ਬਾਕੀ ਆ ਕੰਪਨੀ ਵੱਲੋਂ ਤੁਸੀਂ ਇਹ ਮਾਡਲ 'ਚ ਆਉਂਦਾ ਤੇ ਲਈ ਹੈ ਨਾ। ਤੇ weight front weight ਆ ਗਿਆ ਕੰਪਨੀ ਵੱਲੋਂ, ਬੈਕ weight ਵੀ ਕੰਪਨੀ ਨੇ ਦਿੱਤਾ, ਛਤਰੀ ਵੀ ਦਿੱਤੀ। ਠੀਕ ਹੈ ਜੀ। ਤੇ ਬਾਕੀ ਲੋਨ ਕੀਤਾ ਸੀ ਕੰਪਨੀ ਨੇ ਕਿ ਜੀ?
ਇਹ ਆਪਣੀ ਆਦੀ ਮਰਜ਼ੀ ਹੈ ਜੀ।
ਅੱਛਾ ਜੀ, ਆਪਦੀ ਮਰਜ਼ੀ ਤੇ ਤੁਸੀਂ।
ਹਾਂ, ਆਦੀ ਬੈਂਕ ਵਿੱਚ ਕਿੱਥੋਂ ਮਰਜ਼ੀ ਕਰਵਾ ਸਕਦੇ ਆ।
ਅੱਛਾ, ਉਹ ਤੁਹਾਡੀ ਮਰਜ਼ੀ ਤੇ ਮੰਨ ਲਓ ਉਹਨਾਂ ਨੇ ਕਰਤਾ।
ਹਾਂ,
ਐਵੇਂ ਦੀ ਕੋਈ ਸਰਵਿਸ 'ਚ ਤਾਂ ਨਹੀਂ ਦਿੱਕਤ ਆਈ ਜੀ ਉਹਨਾਂ ਦੀ?
ਨਹੀਂ ਨਹੀਂ ਜੀ, ਸਰਵਿਸ ਸਪੈਸ਼ਲ ਇੱਥੇ ਘਰੇ ਆ ਕੇ ਕਰਕੇ ਜਾਂਦੇ ਨੇ।
ਅੱਛਾ, ਘਰੇ ਆਣ ਕੇ ਕਰ ਜਾਂਦੇ ਨੇ, ਕੋਈ ਦਿੱਕਤ ਨਹੀਂ ਵੀ ਕੰਪਨੀ ਨੇ ਐਂ ਕਿਹਾ ਹੋਵੇ ਵੀ ਅਸੀਂ ਆਉਂਦੇ ਨਹੀਂ ਜਾਂ।
ਹਾਂ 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 ਨਾ ਨਾ ਨਾ, ਇਹ ਜੀ ਕੋਈ ਦਿੱਕਤ ਨਹੀਂ ਹੋਈ, ਕਿਉਂਕਿ ਉਹਨਾਂ ਨੂੰ ਪਹਿਲੇ ਆਪਾਂ ਨੂੰ ਕੁਝ ਤਾਂ ਜ਼ਿਆਦਾ ਤਾਂ ਇਹਦਾ ਇਹ ਬੈਨੀਫਿਟ ਹੈ ਜੀ, ਆਪਾਂ ਦੂਜੇ ਟਰੈਕਟਰਾਂ ਦੀ ਸਰਵਿਸ ਕਰਾਉਣੇ ਤਿੰਨ ਸੌ ਘੰਟਿਆਂ ਬਾਅਦ, ਇਹਦੀ ਹੁੰਦੀ ਹੈ ਸਾਢੇ ਪੰਜ ਸੌ ਘੰਟਿਆਂ ਬਾਅਦ ਸਰਵਿਸ।
ਅੱਛਾ ਹਾਂਜੀ। ਅੱਛਾ, ਸਾਢੇ ਪੰਜ ਸੌ ਘੰਟੇ ਬਾਅਦ ਹੁੰਦੀ ਹੈ ਜੀ ਪਹਿਲੀ ਸਰਵਿਸ।
ਹਾਂ ਹਾਂ ਹਾਂ, ਪਹਿਲੀ ਪਹਿਲੀ ਨਹੀਂ, ਪਹਿਲੀ ਤਾਂ ਹੋਊਗੀ ਸਾਰਿਆਂ ਦੀ ਪੰਜਾਹ ਘੰਟਿਆਂ ਤੋਂ ਹੁੰਦੀ ਹੈ।
ਹਾਂਜੀ ਹਾਂਜੀ,
ਦੂਜੀ ਹੁਣ ਜਿਹੜੀ ਸਰਵਿਸ ਹੋਊਗੀ ਇਹ ਹੋਊਗੀ ਸਾਢੇ ਪੰਜ ਸੌ ਘੰਟੇ ਤੋਂ ਬਾਅਦ।
ਸਾਢੇ ਪੰਜ ਸੌ ਘੰਟੇ ਬਾਅਦ ਹੋਈ,
ਹਾਂ, ਹੁਣ ਲਾ ਲਓ ਵੀ ਪੰਜਾਹ ਉਹ ਲਾ ਕੇ ਛੇ ਸੌ ਘੰਟੇ ਤੋਂ ਬਾਅਦ ਸਰਵਿਸ ਹੋਵੇਗੀ ਇਹਦੀ।
ਛੇ ਸੌ ਘੰਟੇ ਬਾਅਦ ਹੋਣੀ ਆ।
ਹਾਂ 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 ਹਾਂ, ਬਾਅਦ ਵਿੱਚ ਆਪਾਂ ਕਿਤੇ ਲੱਗੇ ਖੜੇ ਆ, ਕਿਰਾਏ ਦਾ ਕੰਮ ਹੈ ਆਪਣਾ, ਵੀ ਆਪਾਂ ਨੂੰ ਨਹੀਂ ਟਾਈਮ ਹੈਗਾ ਤਾਂ ਉਹਨਾਂ ਨੂੰ ਫੋਨ ਕਰਾਂਗੇ ਤਾਂ ਉਹ ਆ ਕੇ ਕਰ ਜਾਂਦੇ ਨੇ, ਆਦਾ ਸਮਾਨ ਲੈ ਕੇ ਆਉਂਦੇ ਨੇ, ਕੋਈ ਦਿੱਕਤ ਨਹੀਂ, ਕਰਕੇ ਜਾਂਦੇ ਨੇ ਵਧੀਆ।
ਪਹਿਲੀ ਸਰਵਿਸ ਤੁਹਾਡੇ ਘਰੇ ਆਣ ਕੇ ਕਰ ਗਏ ਸੀ ਸਾਰੀ, ਹਨਾ? ਹੂੰ ਠੀਕ ਹੈ, ਠੀਕ ਹੈ ਜੀ। ਤੇ ਅਗਲੀ ਸਾਈਡ ਫਰੰਟ ਤੇ ਵੀ ਕਰਾਰੋ ਹਿੱਸਾ ਆ ਗਿਆ, ਠੀਕ ਹੈ ਜੀ, ਬੈਕ ਸਾਈਡ ਵੀ ਕਰਾਰੋ ਹਿੱਸਾ ਹੈ।
ਹਾਂ ਹਾਂ ਹਾਂ, ਪਿੱਛੇ ਵਿਖਾਓ ਸਹੀ ਤਰੀਕੇ ਨਾਲ।
ਤੇ ਪਿੱਛੇ ਵਿਖਾ ਦੇਣ, ਡਬਲ ਡਿਸਟ੍ਰੀਬਿਊਟਰ ਹੈ ਜੀ, ਹਨਾ?
ਹਾਂ, ਵੇਖੋ। ਹਾਂਜੀ ਹਾਂਜੀ।
ਡਬਲ ਡਿਸਟ੍ਰੀਬਿਊਟਰ ਆ ਗਿਆ, ਕੋਈ ਦਿੱਕਤ ਵਾਲੀ।
ਆਹ ਥੱਲੇ ਆ, ਥੱਲੇ ਆ ਵਿਖਾਓ ਜਿਹੜਾ, ਯਾਨੀ ਕਿ ਆਪਾਂ ਜਿਹੜਾ ਮੇਨ ਚੀਜ਼ ਲਈਏ, ਕਿਸ ਕਰਕੇ ਲਈਏ।
ਅੱਛਾ, ਪਲੈਨਟਰੀ ਡਰਾਈਵ ਚ ਵੀ ਹੈ ਜੀ ਮੈਨੂੰ ਲੱਗਦਾ ਨਾ ਟਰੈਕਟਰ।
ਹਾਂ ਹਾਂ ਹਾਂ,
ਠੀਕ ਹੈ ਜੀ, ਹੱਬਾਂ ਵਗੈਰਾ ਪੂਰੀਆਂ ਹੈਵੀ ਨੇ।
ਹੈਵੀ ਇਸੇ ਕਰਕੇ ਲਿਆ।
ਠੀਕ,
ਹੁਣ ਮੈਂ ਆਮ ਨਵੇਂ ਨਵੇਂ ਟਰੈਕਟਰ ਕਈ ਵੇਖੇ ਨੇ, ਉਹਨਾਂ ਦੇ ਨਹੀਂ ਹੈਗਾ।
ਅੱਛਾ ਜੀ,
ਆਪਾਂ ਨਾਂ ਕਿਉਂ ਲਈਏ ਕਿਹੜੇ ਟਰੈਕਟਰ ਦੇ ਨਹੀਂ ਹੈਗੇ, ਬਾਕੀ ਤੁਸੀਂ ਆਪ ਵੀ ਸਿਆਣੇ ਵਿਆਣੇ ਜਾ ਕੇ ਵੇਖ ਵੀ ਸਕਦੇ ਆਪਾਂ।
ਹਾਂ ਹਾਂ ਹਾਂ। ਬਾਕੀ ਇਹਦੇ ਆ ਜਿਹੜੇ ਡਿੱਪਰ ਹੈ ਜਾਂ ਐਲ ਈ ਡੀ ਹੈ, ਇਹ ਵੀ ਕੰਪਨੀ ਨੇ ਵਧੀਆ ਦਿੱਤੇ ਨਾ।
ਹਾਂ ਹਾਂ ਹਾਂ, ਕੰਪਨੀ ਨੇ ਪੰਜ ਸਾਲ ਦੀ ਗਰੰਟੀ ਹੈ, ਗਰੰਟੀ ਵਾਰੰਟੀ ਹੈ।
ਅੱਛਾ ਜੀ,
ਜੇਕਰ ਇੱਕ ਖਰਾਬ ਹੋਵੇਗੀ ਤੇ ਸਹੀ ਕਰਕੇ, ਸਹੀ ਹੋਣ ਵਾਲੀ ਸਹੀ ਕਰਨਗੇ, ਨਹੀਂ ਤਾਂ ਨਵੀਂ ਲਾ ਕੇ ਦੇਣਗੇ।
ਹਾਂ, ਅੱਛਾ, ਨਵੀਂ ਲਾ ਕੇ ਦੇਣਗੇ, ਠੀਕ।
ਹਾਂ, ਅੱਗੇ ਵਾਲੀ ਲਾਈਟਾਂ ਦੀ ਹੋ ਗਈ ਆ, ਪਿੱਛੇ ਸੀ ਜਿੰਨਾ ਵੀ ਲਾਈਟ ਦਾ ਸਿਸਟਮ ਹੈ, ਰੰਗ ਦੀ ਪੰਜ ਸਾਲ ਦੀ ਗਰੰਟੀ ਹੈ।
ਹਾਂਜੀ, ਅੱਛਾ, ਰੰਗ ਦੀ ਪੰਜ ਨਹੀਂ।
ਹਾਂ
ਇਹਦੀਆਂ ਲਾਈਟਾਂ ਕਿਵੇਂ ਜੀ? ਕਹਿੰਦੇ ਲਾਉਣ ਦੀ ਲੋੜ ਹੀ ਨਹੀਂ ਪੈਂਦੀ ਲਾਈਟਾਂ ਦੀ।
ਹਾਂ ਨਾ, ਹਾਂ, ਬਹੁਤ ਚਾਨਣ ਹੁੰਦਾ ਜੀ।
ਫਰੰਟ ਤੇ ਜਿਹੜੀਆਂ ਲਾਈਟਾਂ ਨੇ, ਇਹਨਾਂ ਦਾ ਚਾਨਣ ਕਹਿੰਦੇ ਬੜਾ ਹੈ ਜੀ।
ਹਾਂ ਹਾਂ ਹਾਂ, ਐਲ ਈ ਡੀ ਲਾਈਟਾਂ ਦੂਜੀਆਂ ਨਾ ਐਲ ਈ ਡੀ ਨਹੀਂ, ਇਹਨੂੰ ਹੋਰ ਕੁਝ ਲੈਂਸ ਲਾਈਟ ਲਾਈਟ।
ਅੱਛਾ, ਬਾਹਲਾ ਜ਼ਿਆਦਾ ਚਾਨਣ ਇਹਨਾਂ ਦਾ ਹੈ। ਐਲ ਈ ਡੀ ਨੇ। ਅੱਛਾ, ਲੈਂਸ ਲਾਈਟ ਕਹਿੰਦੇ ਜੀ ਇਹਨੂੰ ਹੈ ਸੋਇਲ।
ਹਾਂ ਹਾਂ ਹਾਂ।
ਠੀਕ ਹੈ। ਤੇ ਟਰੈਕਟਰ ਗਰਮ ਵਗੈਰਾ ਤਾਂ ਨਹੀਂ ਹੋਇਆ ਜੀ? ਚੱਲਦਾ ਹੋਇਆ?
ਨਾ ਜੀ ਨਾ, ਜਮਾ ਨਹੀਂ ਹਾਲੇ ਤਾਂ ਕੋਈ ਗਰਮ ਤਾਂ ਸੂਈ ਨਹੀਂ ਚੱਕਦਾ ਤਾਂ।
ਅੱਛਾ, ਸੂਈ ਨਹੀਂ ਚੱਕਦਾ ਜੀ। ਚਲੋ ਜੀ, ਰਿਵਿਊ ਤੁਹਾਨੂੰ ਦੇਤੀ, ਕਿਵੇਂ ਲੱਗਾ ਟਰੈਕਟਰ ਤੁਸੀਂ ਦੇਖਣਾ ਬਾਕੀ ਹੈ ਨਾ।
ਹਾਂ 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 ਹਾਂ
ਸਾਰੇ ਜਣੇ ਕਮੈਂਟ ਕਰਕੇ ਆਪਦੀ ਰਾਏ ਦੱਸਿਆ ਜੀ। ਜੇ ਕਿਸੇ ਨੇ ਲੈਣਾ ਤਾਂ ਫਤਿਹਾਬਾਦ ਵਾਲੇ ਵੀਰਾਂ ਦਾ ਆਪਾਂ ਨੰਬਰ ਦੇ ਦਾਂਗੇ ਏਜੰਸੀ ਦਾ ਨਾ, ਤੇ ਜਿਹੜੇ ਉਹਨਾਂ ਦੇ ਏਰੀਆ ਚ ਆਉਂਦੇ ਉਹ ਉਹਨਾਂ ਤੋਂ ਕੰਟੈਕਟ ਕਰ ਸਕਦੇ।
ਹਾਂ ਹਾਂਜੀ
ਬਾਕੀ ਸਰਵਿਸ ਵਗੈਰਾ ਦਾ ਮੇਨ ਹੁੰਦਾ ਵੀ ਕੰਪਨੀ ਕਿਵੇਂ ਦੇ ਰਹੀ ਆ।
ਹਾਂ ਹਾਂ,
ਤੇ ਹਾਂ ਟਰੈਕਟਰ, ਅੱਛਾ ਜੀ, ਹਾਲੇ ਤੱਕ ਕੋਈ ਦਿੱਕਤ ਨਹੀਂ ਆਈ ਕੰਪਨੀ ਵੱਲੋਂ ਨਾ ਜੀ।
ਸਰਵਿਸ ਵਧੀਆ ਦੇ ਰਹੀ ਹੈ, ਕੋਈ ਦਿੱਕਤ ਨਹੀਂ ਹਾਲੇ ਤੱਕ ਤਾਂ। ਹਾਂ ਹਾਂ।
ਤੇ ਠੀਕ ਹੈ ਜੀ, ਮਿਲਦੇ ਕਿਸੇ ਹੋਰ ਵੀਡੀਓ 'ਚ ਜਾਂ ਨਵੀਂ ਵੀਡੀਓ 'ਚ ਲੈ ਕੇ ਆਵਾਂਗੇ, ਹਾਜ਼ਰ ਹੋਵਾਂਗੇ। ਧੰਨਵਾਦ।